ਅਕਸ਼ੇ ਕੁਮਾਰ ਨੇ ਆਪਣੇ ਸਤਵੰਜਵੇਂ ਜਨਮਦਿਨ ਤੇ ਆਪਣੇ ਫੈਨਸ ਨੂੰ ਦਿੱਤਾ ਗੋਲਡਨ ਤੋਹਫ਼ਾ। ਜੀ ਹਾਂ, ਦੱਸ ਦਈਏ ਅਕਸ਼ੇ ਕੁਮਾਰ ਨੇ ਆਪਣੀ ਨੌਵੀਂ ਹਾਰਰ ਕਾਮੇਡੀ ਮੂਵੀ ਦਾ ਕੀਤਾ ਐਲਾਨ। ਇਸ ਸਮੇਂ ਉਹਨਾਂ ਨੇ ਫਿਲਮ ਭੂਤ ਬੰਗਲਾ ਦਾ ਇੱਕ ਮਜ਼ਾਕੀਆ ਪੋਸਟਰ ਵੀ ਸ਼ੇਅਰ ਕੀਤਾ। ਫਿਲਮ ਭੂਤ ਬੰਗਲਾ ਅਕਸ਼ੇ ਕੁਮਾਰ ਦੀ ਪਹਿਲੀ ਝਲਕ ਬੇਹੱਦ ਦਿਲਚਸਪ ਹੈ। ਇਸ 'ਚ ਅਕਸ਼ੇ ਕੁਮਾਰ ਦੇ ਮੋਢੇ ਤੇ ਕਾਲੀ ਬਿੱਲੀ ਬੈਠੀ ਹੈ। ਅਕਸ਼ੇ ਕੁਮਾਰ ਕਟੋਰੇ 'ਚ ਪਾਏ ਦੁੱਧ ਵਿੱਚ ਜੀਭ ਡੁਬੋ ਰਹੇ ਨੇ। ਆਪਣੇ ਜਨਮਦਿਨ ਤੇ ਭੂਤ ਬੰਗਲਾ ਦਾ ਐਲਾਨ ਕਰਦੇ ਹੋਏ ਅਕਸ਼ੇ ਕੁਮਾਰ ਨੇ ਲਿਖਿਆ, ਮੇਰੇ ਜਨਮਦਿਨ ਤੇ ਤੁਹਾਡਾ ਪਿਆਰ ਲਈ ਧੰਨਵਾਦ। ਸਾਲ ਦਰ ਸਾਲ ਮੈਂ ਇਸ ਸਾਲ ਚੌਦਾਂ ਸਾਲ ਬਾਅਦ ਪ੍ਰਿਆਦਰਸ਼ਨ ਨਾਲ ਕੰਮ ਕਰ ਰਿਹਾ ਹਾਂ। ਅਜਿਹਾ ਕਰਨ ਲਈ ਆਪਣੇ ਉਤਸ਼ਾਹ ਨੂੰ ਪ੍ਰਗਟ ਨਹੀਂ ਕਰ ਸਕਦਾ। ਇਹ ਸੁਪਨਾ ਸਹਿਯੋਗ ਲੰਬੇ ਸਮੇਂ ਬਾਅਦ ਵਾਪਸ ਆਇਆ ਹੈ। ਮੈਂ ਤੁਹਾਡੇ ਨਾਲ ਇਸ ਯਾਤਰਾ ਨੂੰ ਸਾਂਝਾ ਕਰਨ ਤੋਂ ਆਪਣੇ ਆਪ ਨੂੰ ਨਹੀਂ ਰੋਕ ਸਕਿਆ।